ਗੁਰੂ ਅਰਜਨ ਦੇਵ ਜੀ ਨੇ ਇੱਕੋ ਗੱਲ ਕਹੀ, ਬਿਨਾਂ ਸੰਤੋਖ ਨਹੀਂ ਕੋ ਲਾਗੈ। ਮੈਂ ਕਹਿੰਦਾ ਭਾਈ ਮੈਂ ਵਪਾਰੀ ਨਹੀਂ ਹੈਗਾ, ਮੈਂ ਭਿਖਾਰੀ ਵੀ ਨਹੀਂ ਹੈਗਾ ਕਿ ਮੈਂ ਤੁਹਾਡੇ ਅੱਗੇ ਝੋਲੀ ਅੱਡਾਂ, ਪਰ ਮੈਂ ਤਿਆਗੀ ਵੀ ਨਹੀਂ ਹੈਗਾ।
ਜੀ। ਹੂੰ
ਇਹ ਤਿੰਨ ਗੁਣ ਧਾਰਨ ਕਰਨੇ ਬਹੁਤ ਜ਼ਰੂਰੀ ਹਨ। ਮੈਨੂੰ ਗੁਰਬਾਣੀ ਨੇ ਸਿਖਾ ਦਿੱਤਾ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ।
ਹੂੰ ਸਭ ਕੋ ਦੇਵਨ। ਪੁਰਾਤਨ ਗੁਰੂ ਨਾਨਕ ਪਾਤਸ਼ਾਹ ਦੇ ਵੇਲਿਆਂ ਦੀ ਸਾਖੀ ਆਪਾਂ ਆਮ ਹੀ ਸੁਣਦੇ ਹਾਂ ਕਿ ਰਾਜਾ ਸ਼ਿਵਨਾਭ ਨੂੰ ਭਾਈ ਮਨਸੁਖ ਮਿਲੇ ਤੇ ਭਾਈ ਮਨਸੁਖ ਦੀ ਸਿੱਖੀ ਤੋਂ ਰਾਜਾ ਸ਼ਿਵਨਾਥ ਸਿੱਖ ਬਣ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਬਾਅਦ ਚ ਮਿਲਣ ਗਏ ਤੇ ਉਹ ਪਹਿਲਾਂ ਤੋਂ ਹੀ ਸਿੱਖ ਬਣਿਆ ਹੋਇਆ ਸੀ। ਤੇ ਇੱਕ ਪਾਸੇ ਹੁਣ ਦੇ ਜਿਹੜੇ katha vachak ਦੇ ਵਿੱਚ ਗੱਲ ਹੈ ਵੀ ਇੱਕ ਕਿਰਤ ਦੇ ਮਾਮਲੇ ਦੇ ਅੰਦਰ ਕੋਈ ਕਿੰਤੂ ਪਰੰਤੂ ਨਹੀਂ, ਹਰ ਬੰਦੇ ਨੇ ਰਿਜ਼ਕ ਕਿਰਤ ਕਰਨੀ ਹੈ, ਪਰ ਪ੍ਰੋਫੈਸ਼ਨਲੀ ਕਿਰਤ ਕਰਦੇ ਹੋਏ, ਟੂ ਪ੍ਰੋਫੈਸ਼ਨਲੀ ਹੁੰਦੇ ਹੋਏ ਉਹਦੀ ਅਸਲ ਜ਼ਿੰਦਗੀ ਉਵੇਂ ਨਾ ਹੋਵੇ, ਪਰ ਵੈਸੇ ਗੁਰੂ ਦਾ ਵਿਚਾਰ ਕਰ ਰਿਹਾ ਹੋਵੇ ਤੇ ਕਿਤੇ ਨਾ ਕਿਤੇ ਐਂ ਲੱਗਦਾ ਆ ਵੀ ਸ਼ਖਸੀਅਤ ਦੇ ਅੰਦਰ ਕੁਝ ਖਿੰਡਿਆ ਹੋਇਆ ਆ। ਤੇ ਇਸ ਕਰਕੇ ਮੈਂ ਤੁਹਾਨੂੰ ਸਵਾਲ ਕਰ ਰਿਹਾ ਸੀ ਕਿ ਜਿਹੜਾ ਗੁਰੂ ਘਰ ਦਾ katha vachak ਆ ਵੀ ਉਹ ਕਿਹੋ ਜਿਹਾ ਹੋਣਾ ਚਾਹੀਦਾ।
ਮੈਂ ਉਹਦੇ ਤੇ ਤੁਹਾਨੂੰ ਆਪਣਾ ਤਜਰਬਾ ਦੱਸ ਦਿੰਦਾ।
ਬਿਲਕੁਲ।
ਮੈਨੂੰ ਸੈਂਕੜੇ ਲੋਕਾਂ ਤੇ ਲੋਕ ਜਗ੍ਹਾ ਤੇ ਬੁਲਾਉਂਦੇ ਨੇ।
ਜੀ।
ਇੱਕ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ
ਹੂੰ
ਕਿ ਜੀ ਭੇਟਾ ਕੀ ਲਵੋਗੇ। ਮੈਂ ਆਪਣੇ ਤਿੰਨ ਅਸੂਲ ਰੱਖੇ ਹੋਏ ਨੇ। ਮੈਂ ਵਪਾਰੀ ਨਹੀਂ,
ਜੀ।
ਮੈਨੂੰ ਗੁਰਬਾਣੀ ਨੇ ਸਿਖਾ ਦਿੱਤਾ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ।
ਹੂੰ ਸਭ ਕੋ ਦੇਵਨ। ਜੀ।
ਦੇਂਦੇ ਤੋਟ ਨਾ ਆਵੀ ਗੰਤ ਭਰੇ ਭੰਡਾਰ, ਦੇਨਹਾਰ ਸਦ ਜੀਵਨ ਹਾਰਾ।
ਭੰਡਾਰ।
ਮਨ ਮੂਰਖ ਕਿਉ ਤਾਹਿ ਵਿਸਾਰਾ। ਜੋ ਮੰਗੈ ਤੋ ਮੰਗੈ ਬੀਆ, ਜਾਂ ਤੇ ਕੁਸ਼ਲ ਨ ਕਾਹੂ ਥੀਆ। ਗੁਰੂ ਅਰਜਨ ਦੇਵ ਜੀ ਨੇ ਇੱਕੋ ਗੱਲ ਕਹੀ, ਬਿਨਾਂ ਸੰਤੋਖ ਨਹੀਂ ਕੋ ਲਾਗੈ।
ਜੀ।
katha vachak ਹੋਵੇ, ਕੀਰਤਨੀਆਂ ਹੋਵੇ, ਪ੍ਰਚਾਰਕ ਹੋਵੇ, ਉਹ ਸੰਤੋਖੀ ਹੋਵੇ।
ਹੂੰ
ਮੈਂ ਕਹਿੰਦਾ ਭਾਈ ਮੈਂ ਵਪਾਰੀ ਨਹੀਂ ਹੈਗਾ, ਮੈਂ ਮੱਝ ਗਾਂ ਨਹੀਂ ਵੇਚਣੀ, ਮੈਂ ਗੁਰੂ ਦੀ ਗੱਲ ਸੁਣਾਉਣੀ।
ਹੂੰ ਹੂੰ
ਮੈਂ ਭਿਖਾਰੀ ਵੀ ਨਹੀਂ ਹੈਗਾ ਕਿ ਮੈਂ ਤੁਹਾਡੇ ਅੱਗੇ ਝੋਲੀ ਅੱਡਾਂ, ਪਰ ਮੈਂ ਤਿਆਗੀ ਵੀ ਨਹੀਂ ਹੈਗਾ।
ਜੀ। ਹੂੰ ਹੂੰ
ਜੇ ਗੱਡੀ ਚਲਾਉਣੀ ਹੈ ਤੇ ਤੇਲ ਫੂਕਣਾ ਪੈਣਾ, ਜੇ ਸੜਕ ਤੋਂ ਲੰਘਣਾ ਹੈ ਤੇ ਟੋਲ ਦੇਣਾ ਪੈਣਾ।
ਬਿਲਕੁਲ। ਹੂੰ
ਮੇਰੇ ਖਿਆਲ ਵਿੱਚ ਇੰਨੀ ਕੁ ਲੋਕ ਸੇਵਾ ਕਰਦੇ ਨੇ, ਜੇ ਮੈਂ ਤੁਹਾਨੂੰ ਸੇਵਾ ਦੀਆਂ ਗੱਲਾਂ ਦੱਸਣ ਲੱਗਾ ਤੁਸੀਂ ਯਕੀਨ ਨਹੀਂ ਕਰੋ।
ਜੀ। ਹੂੰ
ਤੋ ਪ੍ਰਚਾਰਕ ਲਈ ਇਹ ਤਿੰਨ ਗੁਣ ਧਾਰਨ ਕਰਨੇ ਬਹੁਤ ਜ਼ਰੂਰੀ ਹਨ।
ਵਪਾਰੀ ਦਾ ਮਤਲਬ ਬਿਜ਼ਨਸ ਨਹੀਂ ਕਰਨਾ, ਮੁੱਲ ਨਹੀਂ ਵਟਣਾ। ਭਿਖਾਰੀ ਦਾ ਮਤਲਬ ਜੇ ਕਿਸੇ ਨੇ ਘੱਟ ਸੇਵਾ ਕੀਤੀ ਹੈ ਤੇ ਝੋਲੀ ਵੀ ਨਹੀਂ ਅੱਡਣੀ। ਤੇ ਤਿਆਗੀ ਦਾ ਮਤਲਬ ਇਹ ਹੈ ਕਿ ਬਿਲਕੁਲ ਤਿਆਗ ਨਾਲ ਵੀ ਕੰਮ ਨਹੀਂ ਚੱਲਦਾ। ਜਿਹੜਾ ਕੰਮ ਤੁਸੀਂ ਜਾਂ ਮੈਂ ਕਰ ਰਹੇ ਹਾਂ, ਉਹ ਸਮਰਪਿਤ ਭਾਵਨਾ ਨਾਲ ਕਰੋ, waheguru ਸਭ ਕੁਝ ਦੇਗਾ।
ਜੀ